ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਭਿੱਟੇਵੱਢ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵੈੜ, ਤਿੰਨੇ ਸੂਏ ਸਵਾਏ ਪਸ਼ੂ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਗੁਰਭੇਜ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ, ਤੁਸੀਂ ਸੁਣਾਓ ਜੀ।
ਹਾਂਜੀ ਵਧੀਆ, ਚੜ੍ਹਦੀ ਕਲਾ ਜੇ। ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਗੁਰਭੇਜ, ਪਿੰਡ ਭਿੱਟੇਵੱਢ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 8146203773।
ਠੀਕ ਹੈ ਜੀ। ਭਈਆ ਦੱਸਿਓ ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਦੂਜਾ ਸੂਆ ਸੂਈ ਆ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਕੁ ਜਾਇਜ਼ ਟਾਈਮ ਕੋ ਦੁੱਧ?
ਇਸ ਟਾਈਮ ਤੇ ਜੀ ਰਾਤੀ 4 ਕਿਲੋ ਡੇਢ ਗੇੜ ਚੋਇਆ ਤੇ ਦਿਨੇ 3.5 4 ਕਿਲੋ ਬੱਚੇ ਨੂੰ ਲੰਘਾ ਕੇ ਦਿਨੇ ਟਾਈਮ।
ਅੱਛਾ ਜੀ, ਠੀਕ ਹੈ, ਦੋ ਚੋਈਆਂ ਹੋਈਆਂ ਜੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਦੋ ਹੀ ਹੋਈ।
ਠੀਕ ਹੈ, ਠੀਕ ਹੈ। ਲਓ ਜੀ, ਅਜੇ ਬੌਲਾ ਹੀ ਬੌਲਾ ਤਿਆਰ ਆ।
ਖੋਲ ਦੋ।
ਤੇ ਜਵਾਕ ਕੀ ਆ ਗਿਆ ਪਿੱਛੇ?
ਵੱਛੀ ਜਮਾ।
ਲਓ ਜੀ, ਫੀਮੇਲ ਕਾਫ ਆ ਗਿਆ ਤੇ ਦੂਜਾ ਸੂਆ ਸੂਈ ਹੈ ਕਰਮ ਵਾਲੀ ਤੇ ਹੈ ਵੀ ਝੁੰਗੀ ਆ ਗਈ। ਤੇ ਬਾਈ ਕਿੰਨਾ ਕੱਢ ਦੂ ਦੁੱਧ ਇਹ?
ਦੁੱਧ ਵੀ ਜੀ 14-15 ਕਿਲੋ ਕੱਢ ਜੂਗੀ ਜੀ।
ਠੀਕ ਹੈ, ਠੀਕ ਹੈ। ਲਓ ਜੀ।
ਪਹਿਲਾਂ ਥੱਲਿਓਂ 12-13 ਕਿਲੋ ਚੋਂਦੇ ਰਹੇ ਆ, ਐਤਕੀ 14-15 ਕਿਲੋ ਵੱਛੀ ਦੇ ਜੂਗੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, 14-15 ਲੀਟਰ ਜਿਹੜਾ ਦੁੱਧ ਭਰੂਗੀ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ। ਤੇ ਹਵਾਨੇ ਤੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਥਣ ਵੀ ਲੱਗਾ ਐਨ ਗੁਲਾਬੀ। ਤੇ ਅਗਲੀ ਸਾਈਡ ਤੋਂ ਵੀ ਜ਼ਰੂਰ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਜਿਹੜਾ ਚੌਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਲੱਗਾ ਪਿਆ।
ਬਾਕੀ ਵੀ ਜੀ ਉਹ ਨਹੀਂ ਚੱਕਰ ਹੈਗਾ, ਠੰਡੀ ਧੀਰੀ ਜੀ।
ਹਾਂਜੀ,
ਮਾਂ ਉਹ ਠੰਡੀ ਧੀਰੀ ਹੈਗੀ ਜੀ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਥਣ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ। ਕਰਿਓ ਪਰੇ ਨੂੰ ਮਾੜਾ ਜਿਹਾ, ਅਗਲੀ ਸਾਈਡ ਤੋਂ ਦਿਖਾ ਦਈਏ।
ਪਰਲੇ ਬੰਨੇ।
ਲਓ ਜੀ, ਇੱਧਰ ਦੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ। ਤੇ ਪਿੱਛੇ ਇਹਦੇ ਆ ਗਿਆ ਜੀ ਫੀਮੇਲ ਕਾਫ। ਬਾਈ ਜੀ ਮੁੱਲ ਇਹਦਾ
ਜੀ ਦੇ ਦਈਏ 45,000 ਦੀ।
ਕਰ ਦਈਏ ਜਾਇਜ਼ ਜੇ, ਮੈਂ ਤਾਂ
ਜਾਇਜ਼ ਤੁਸੀਂ ਦੱਸ ਦਿਓ।
ਦੱਸ ਦੋ ਹਾਂ ਨਾ ਜਿੱਥੇ ਛੱਡ ਦੇ, ਹੋਰ ਹਜ਼ਾਰ ਛੱਡ ਦਈਏ।
40 ਦੀ ਦੇ ਦਈਏ। 35 ਦੀ ਜੈਸ ਨੋ ਦੇ ਦਾਂਗੇ।
ਠੀਕ ਆ। ਲਓ ਜੀ, 35,000 ਦੀ ਸੱਜਰ ਸੂਈ ਤੇ 14 ਲੀਟਰ ਜਿਹੜਾ ਦੁੱਧ ਭਰੀ ਜਾਊ। ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੇ ਤੇ ਤੁਹਾਨੂੰ ਪਤਾ ਕਿ ਜਿਹੜਾ ਗੋਕਾ ਹੁੰਦਾ ਸੇਵਾ ਦੇ ਸਿਰ ਤੇ ਹੀ ਆ, ਜਿੰਨਾ ਮਰਜ਼ੀ ਦੁੱਧ ਚੋ ਸਕਦੇ ਆਪਾਂ। ਆਹ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਨੂੰ।
ਬਾਕੀ ਚਲੋ ਇੱਦਾਂ ਦੀਆਂ ਮਿਲਦੀਆਂ ਤੇ ਹੈ ਨਹੀਂ ਵੱਛੀਆਂ ਵੀ, ਚਲੋ ਵੱਛੀ ਚੰਗੀ ਆ, ਜਿੰਨੀ ਕਹਿੰਦੀ ਸਾਫ਼ ਹੈਗੀ ਜੀ।
ਹਾਂਜੀ ਹਾਂਜੀ, ਠੀਕ ਹੈ। ਚਲੋ ਮੌਕੇ ਤੇ ਥੋੜ੍ਹਾ ਬਹੁਤਾ ਫਿਰ ਕਰ ਦਿਓ ਮਾਨਤਾਨ ਹੋਰ।
ਹਾਂ, ਕੋਈ ਗੱਲ ਨਹੀਂ ਜੀ।
ਤੇ ਦੂਜੇ ਨੰਬਰ ਤੇ ਭਾਈ ਝੋਟੀ ਦੱਸਿਓ ਕਿੰਨਵਾਂ ਸੂਆ ਸੂਈ ਆ?
ਇਹ ਝੋਟੀ ਵੀ ਜੀ ਪਹਿਲਾ ਸੂਆ ਸੂਈ ਜੋ ਤੇ ਦੋ ਦੰਦ ਜੋ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਦੋ ਦੰਦ ਝੋਟੀ, ਜਵਾਕ ਕੀ ਆ ਗਿਆ ਪਿੱਛੇ?
ਹਾਂਜੀ, ਮਗਰ ਕੱਟੀ ਜੋ, ਦੰਦ ਵੀ ਵਿਖਾ ਦਿੰਦੇ ਤੁਹਾਨੂੰ।
ਠੀਕ ਹੈ ਜੀ।
ਆਹ ਵੇਖੋ,
ਲਓ ਜੀ, ਪਿੱਛੇ ਵੀ ਫੀਮੇਲ ਕਾਫ।
ਲਓ।
ਆਹ ਲਓ,
ਘੁਮਾ ਲਓ ਮਾੜੀ। ਠੀਕ ਠੀਕ ਹੈ।
ਦੋ ਦੰਦ ਆ।
ਠੀਕ ਹੈ ਜੀ। ਲਓ ਜੀ, ਦੋ ਦੰਦ ਖੋਲ ਦਿਓ ਬਾਈ, ਤੋੜ ਦਿਓ ਬਾਹਰ, ਬਾਰਿਸ਼ ਵੀ ਆ ਗਈ ਬਹੁਤ ਜ਼ਿਆਦਾ।
ਨਹੀਂ ਵੀ ਆ ਗਏ।
ਖਲੋ ਜਾ ਇੱਕ ਮਿੰਟ, ਖਲੋ ਜਾ, ਖਲੋ ਜਾ। ਲੈ ਚਾਲੂ ਕਰਤਾ ਈ।
ਲਓ ਜੀ, ਆ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਐਨ ਜੈਡ ਬਲੈਕ ਆ ਗਈ ਆ ਝੋਟੀ ਤੇ ਬਾਰਿਸ਼ ਬੁਰਸ਼ ਜਿਹੜੀ ਪੈ ਰਹੀ ਆ ਬਾਹਰ। ਇਹਦੇ ਕੋਲ ਕਿੰਨਾ ਜਿਹਾ ਇਸ ਟਾਈਮ ਭਾਈ ਦੁੱਧ?
ਦੁੱਧ 10 11 ਕਿਲੋ ਹੈਗਾ ਯਾਰ।
ਠੀਕ ਹੈ, ਲਓ ਜੀ, 10 ਤੋਂ 11 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਹੈ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਕਰਮ ਵਾਲੀ ਨੂੰ।
ਦਹਾਂ ਨਾਲ ਤੇ ਜਿਸ ਤਰ੍ਹਾਂ ਮਰਜ਼ੀ ਕੋਈ ਭਾਵੇਂ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, 10 ਕਿਲੋ ਇੱਥੋਂ ਮਿਣ ਕੇ ਖੜੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਚੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਤੇ ਪਿੱਛੇ ਕੱਟੀ ਆ ਗਈ ਇਹਦੇ।
ਹਾਂਜੀ, ਮਗਰ ਕੱਟੀ ਹੈ।
ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੀ ਇਹਦੇ ਇਸ ਟਾਈਮ ਜਿਹੜਾ 10 ਤੋਂ ਪਲੱਸ ਹੈ, ਲੇਕਿਨ 10 ਦੀ ਗਰੰਟੀ ਹੈ ਬਾਈ ਦੀ। ਤੇ ਅਗਲੀ ਸਾਈਡ ਤੋਂ ਵੀ ਪਰੇ ਨੂੰ ਕਰਿਓ ਬਾਈ ਜੀ ਮਾੜਾ ਜਿਹਾ।
ਹਾਂ
ਲਓ ਜੀ, ਆ ਚੈੱਕ ਕਰ ਸਕਦੇ, ਐਨ ਗਿੱਠੋਂ ਬਾਹਰ ਥਣ ਲੱਗਾ ਪਿਆ ਕਰਮ ਵਾਲੀ ਨੂੰ। ਇਹ ਕਿੰਨਾ ਭਰ ਦੂਗੀ ਦੁੱਧ?
ਜੀ, 14 ਕਿਲੋ ਦੁੱਧ ਪਹਿਲਾਂ ਭਰੀ ਜਾਊ।
ਠੀਕ ਹੈ, ਠੀਕ ਹੈ। ਲਓ ਜੀ, 14 ਲੀਟਰ ਜਿਹੜਾ ਠੀਕ ਹੈ ਦੁੱਧ ਭਰੀ ਜਾਊ ਕਰਮ ਵਾਲੀ।
ਹਾਂਜੀ, ਅਜੇ ਹਫ਼ਤੇ ਦੀ ਸੂਈ ਹੈ।
ਤੇ ਇਹਦਾ ਬਾਈ ਜੀ ਮੁੱਲ ਫਿਰ
ਮੁੱਲ ਵੀ ਦੇ ਦਈਏ 140 ਦੀ।
ਇਹ ਵੀ ਜੱਸ ਨੂੰ ਹੀ ਕਰ ਦੋ, ਜਿੱਥੇ ਵੀ ਛੱਡ ਹੀ ਦੇਣੀ।
ਹਾਂਜੀ, 130 ਦੀ ਦੇ ਦਈਏ ਬਾਕੀ।
ਦੋ ਛੱਡ ਦੀ ਹੋਰ,
ਹਾਂ ਨਾ, 120 ਦੀ ਦੇ ਦਾਂ।
ਇੱਕ ਵੀਹ ਦੀ।
ਹਾਂਜੀ, ਜੱਸ ਨਾਲ
ਠੀਕ ਹੈ, ਲਓ ਜੀ, 1,20,000 ਦੀ ਤੇ 14 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ। ਹੁਣ ਜਿਹੜਾ ਮੌਕੇ ਤੇ ਇਸ ਟਾਈਮ 10 ਤੋਂ ਪਲੱਸ।
ਮੌਕੇ ਤੇ 10 ਕਿਲੋ ਐਂ ਠੰਡਾ ਕਰਕੇ ਹੋਊਗਾ।
ਠੀਕ ਹੈ, ਠੀਕ ਹੈ ਜੀ।
ਫੇੜ ਦੋ ਮੜੀ ਗਾ।
ਹਾਂਜੀ,
ਲਓ ਜੀ, ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਝੋਟੀ ਆ ਗਈ ਆ ਤੇ ਨਾੜਾਂ ਨੂੜਾਂ ਵੀ ਆ ਗਈਆਂ ਵਾ ਚੱਡੇ ਤੇ। ਆਹ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਬਾਕਮਾਲ ਲੱਗਾ ਪਿਆ ਵਾ ਚੱਡਾ। ਤੇ ਤੀਜੇ ਨੰਬਰ ਤੇ ਆ ਗਈ ਨੀਲੀ ਰਾਵੀ। ਦੱਸਿਓ ਭਾਜੀ ਆਹ ਝੋਟੀ ਬਾਰੇ।
ਇਹ ਜੀ ਤੀਸਰਾ ਸੂਆ ਸੂਈ ਜੋ ਮੱਝ।
ਅੱਛਾ ਜੀ, ਦੇਖੋ ਕਿੰਨਾ ਇਸ ਟਾਈਮ?
ਹਾਂਜੀ ਹਾਂਜੀ, ਇਸ ਟਾਈਮ ਤੇ 9 ਕਿਲੋ ਦੁੱਧ ਠੰਡਾ ਕਰਕੇ ਹੋਊਗਾ ਜੀ।
ਠੀਕ ਹੈ, ਲਓ ਜੀ, 9 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ, ਨੀਲੀ ਰਾਵੀ ਦੀ ਆ, ਐਨ ਜੰਮੀ ਪਲੀ। ਤੇ ਜਵਾਕ ਇਹਦਾ ਭਾਈ ਜੀ?
ਇਹਦੇ ਮਗਰ ਕੱਟੀ ਜੋ ਆ
ਠੀਕ ਹੈ, ਲਓ ਜੀ, ਆਹ ਵਾਲਾ ਇਹਦਾ ਆ ਗਿਆ ਜੇ ਪਿੱਛੇ ਫੀਮੇਲ ਕਾਫ। ਇਹ ਹੋਊ ਮਹੀਨੇ ਕੁ ਦੇ ਲੱਗ ਪਏ।
ਹਾਂਜੀ, ਮਹੀਨੇ ਦਾ ਗਿਣ ਲੈ, ਡੇਢ ਦਾ ਗਿਣ ਲੈ, ਦੋ ਦਾ ਗਿਣ ਲੈ, ਜੋ ਕੁਝ ਤੁਹਾਡੇ ਸਾਹਮਣੇ ਹੋਵੇ।
ਠੀਕ ਹੈ, ਠੀਕ ਹੈ। ਲਓ ਜੀ, ਆਪਣੀ ਸਮਝ ਦੇ ਨਾਲ ਬਾਈ ਕਹਿੰਦਾ ਕਿ ਕੋਈ ਡੇਢ ਦਾ ਵੀ ਗਿਣ ਲੇ, ਦੋਵਾਂ ਦਾ ਗਿਣ ਲੇ। ਤੇ ਖੋਲ ਦਿਓ ਬਾਈ ਜੀ ਇਹਨੂੰ ਫਿਰ।
ਢਾਲੀ।
ਢਾਲੀ ਆ।
ਢਾਲੀ ਹੈ।
ਲਓ ਜੀ, ਨੀਲੀ ਰਾਵੀ ਦੇ ਨਾਲ ਹੀ ਢਾਲੀ ਆ ਗਈ ਤੇ ਇੱਕ ਸਿੰਗ ਜਿਹੜਾ ਐਨ ਬਿਲਕੁਲ ਕੁੰਡਾ ਦੇ ਇੱਕ ਥੱਲੇ ਨੂੰ ਆ। ਤੇ ਬਾਰਿਸ਼ ਦੇ ਕਰਕੇ ਜ਼ਰੂਰ ਅਸੀਂ ਰੁਕੇ ਹਾਂ, ਪਰ ਬਾਰਿਸ਼ ਹਟਣ ਦਾ ਨਾਂ ਨਹੀਂ ਲੈ ਰਹੀ। ਤੇ ਜੰਮੀ ਜੰਮੀ ਪਲੀ ਜਿਹੜੀ ਬਹੁਤ ਹੀ ਜ਼ਿਆਦਾ ਸਾਂਭੀ ਆ ਕਿਸੇ ਭਰਾ ਸੱਜਣ ਨੇ ਬਹੁਤ ਚੰਗੀ ਰੀਝ ਦੇ ਨਾਲ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ।
ਪਿੱਛੇ ਹਟੀ ਮਾੜਾ ਜਿਹਾ।
ਕਰੋ ਜੀ ਚੈੱਕ, ਥਣ ਭਾਂਡਾ ਜਿਹੜਾ ਬਹੁਤ ਹੀ ਅੱਖਾਂ ਵਾਲਾ ਚੱਡਾ ਆ ਗਿਆ ਕਰਮ ਵਾਲੀ ਦੇ।
ਐਨ ਰੱਖੀ ਟੈਂਕੀ ਆ ਤੇ ਬਈ ਇਹਦਾ ਸੱਜਰ ਦਾ ਕਿੰਨਾ ਕੁ ਰਿਹਾ ਰਿਕਾਰਡ?
ਸੱਜਰ ਦਾ ਜੀ 14-15 ਕਿਲੋ ਦੁੱਧ ਕਹਿੰਦੇ ਵੀ ਅਸੀਂ ਚੋਂਦੇ ਰਹੇ ਆ।
ਅੱਛਾ ਜੀ, ਠੀਕ ਹੈ, ਠੀਕ।
ਹਾਂਜੀ ਹਾਂਜੀ, ਉਹ ਤੇ 18-20 ਆਂਦੇ ਆ, 14-15 ਕਿਲੋ, ਬਾਕੀ ਤੁਸੀਂ ਆਪ ਹੀ ਆਈਡੀਆ ਲਾ ਲਓ।
ਅੱਛਾ,
ਹਾਂਜੀ, ਉਹਨਾਂ ਦੇ ਘਰੋਂ ਮੈਂ 10-11 ਕਿਲੋ ਮਿਣ ਕੇ ਲਿਆਂਦਾ ਤੇ ਮਾੜਾ ਜਿਹਾ ਮੈਂ ਨੇ ਹੇਠ ਕੀਤਾ ਉਹਨਾਂ ਦੇ ਘਰ ਨੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਪਿੱਠ ਪੂੜਾ ਤੁਹਾਨੂੰ ਚੈੱਕ ਕਰਾਉਂਦੇ, ਬਹੁਤ ਹੀ ਜ਼ਿਆਦਾ ਚੌੜਾ ਪਿੱਠ ਪੂੜਾ ਝੋਟੀ ਦਾ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ ਹਾਂਜੀ
ਤੇ ਹੈ ਵੀ ਢਾਲੀ, ਇੱਕ ਸਿੰਗ ਜਿਹੜਾ ਖੁੱਲ੍ਹਾ ਤੇ ਇੱਕ ਸਾਈਡ ਥੱਲੇ ਨੂੰ ਆ। ਤੇ ਇਹਦੇ ਪਿੱਛੇ ਆ ਗਿਆ ਜੀ ਫੀਮੇਲ ਕਾਫ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ। ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲਾਈ ਤੇ ਚਲੋ ਦੁੱਧ ਬਾਈ ਕਹਿੰਦਾ ਕਿ 11 ਤੋਂ 12 ਲੀਟਰ ਜਿਹੜਾ ਮੈਂ ਚਵਾ ਕੇ ਲਿਆਂਦਾ ਸੀ ਉਹਨਾਂ ਦੇ ਘਰੋਂ, ਤੇ ਆਪੋ ਆਪਣੀ ਚਲੋ ਸਾਂਭ ਹੁੰਦੀ ਥੋੜੇ ਬਹੁਤੀ ਹਨਾ।
ਹਾਂਜੀ, ਵੇਖ ਲਓ ਜੀ, ਦੇ ਦਈਏ ਪੂਰੇ ਦੀ।
ਤੇ ਇਹਦਾ ਬਾਈ ਜੀ ਮੁੱਲ ਫਿਰ ਪੂਰਾ ਲੱਖ, ਇਹ ਵੀ ਜੈਸ ਨੂੰ ਹੀ ਕਰ ਦਈਏ ਤੇ
ਹਾਂਜੀ, ਤੁਸੀਂ ਦੱਸ ਦਿਓ ਚੱਲ।
ਨਹੀਂ ਦੱਸ ਦਿਓ ਆਪ ਹੀ ਹੁਣ ਫਿਰ।
ਹਾਂਜੀ, ਵੇਖ ਲਓ, ਮੈਂ ਨਾ ਪੰਜ ਹੋਰ ਘੱਟ 95 ਦੀ ਦੇ ਦਈਏ।
95 ਦੀ ਹੈਗੀ ਗੁੰਜਾਇਸ਼ ਕੋਈ?
ਹਾਂਜੀ, ਦੋ ਘੱਟ 90 ਦੀ ਦੇ ਦਾਂਗੇ ਯਾਰ।
88 ਦੀ?
ਹਾਂਜੀ
ਠੀਕ ਆ। ਲਓ ਜੀ, 88,000 ਦੀ ਨੀਲੀ ਰਾਵੀ ਐਨ ਕੋਠੇ ਜਿੱਡੀ ਆ ਹਿਸਾਬ ਨਾਲ। ਕੋਈ ਬਾਕੀ ਸਾਂਭਣ ਵਾਲਾ ਭਰਾ ਲੈ ਜੇ ਤੇ ਚਲੋ ਦੁੱਧ ਚੰਗਾ ਗਾਂਹ ਕਿਤੇ ਦੂਜੇ ਤੀਜੇ ਸੂਬੇ ਨੂੰ ਕੱਢੀ ਜਾਊਗੀ। ਬਾਕੀ ਹੁਣ ਵੀ ਮਿਲਕ ਰਿਕਾਰਡ ਬਾਈ ਹੁਣੀ ਬਹੁਤ ਹੀ ਚੰਗਾ ਦੱਸਦੇ ਸੀ। ਤੇ ਸੂਈ ਨੂੰ ਕੋਈ 1.5 ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਹਾਂਜੀ ਵੀਰ ਜੀ, ਜਿੰਨਾ ਉਹ ਕਹਿੰਦੇ 14-15 ਕਿਲੋ, 15-16 ਕਿਲੋ ਤੇ ਮੈਂ ਦੁੱਧ ਕੱਢੂਗੀ ਜੋ।
ਅੱਛਾ ਅੱਛਾ।
ਹਾਂਜੀ, ਉਹ ਤੇ 18-20 ਕਿਲੋ ਕਹਿੰਦੇ ਚੋਂਦੇ ਰਹੇ ਆ।
ਲਓ ਜੀ, ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਬਿਲਕੁਲ ਜਿਹੜੇ ਪਸ਼ੂਆਂ ਦੇ ਹਿਸਾਬ ਨਾਲ ਰੇਟ ਜਾਇਜ਼ ਆ। ਤੇ ਬਾਕੀ ਚਲੋ ਵੀਰ ਜੀ ਮੌਕੇ ਤੇ ਕਰ ਦਿਓ ਮਾਣ ਤਾਣ।
ਕੋਈ ਗੱਲ ਨਹੀਂ ਵੀਰ ਜੀ, ਮਾਂ ਨਾਲ ਫੁੱਲ ਕਰਾਂਗੇ।
ਠੀਕ ਹੈ। ਲਓ ਜੀ, ਕੋਈ ਵੀਰ ਭਰਾ ਫੋਨ ਲਾਵੇ ਮੌਕੇ ਤੇ ਮਾਣ ਤਾਣ ਖੁੱਲ੍ਹਾ ਕਰ ਦੂਗਾ ਬਾਈ। ਤੇ ਪਸ਼ੂ ਜਿਹੜੇ ਚੰਗੇ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਜਿਹੜੇ ਵੀਰ ਭਰਾ ਨੇ ਕੋਈ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਆਹ ਜਿਹੜੀ ਆਪਾਂ ਦਿਖਾਈ ਤੁਹਾਨੂੰ ਦੂਜੇ ਨੰਬਰ ਤੇ ਐਨ ਜੈਡ ਬਲੈਕ ਤੇ ਸਿੰਗ ਰਿੰਗ ਲੱਗਾ ਪਿਆ ਵਾ, ਬਹੁਤ ਹੀ ਜ਼ਿਆਦਾ ਬਾਕਮਾਲ ਸਿੰਗ ਲੱਗਾ ਵਾ। ਇਹਦੇ ਕੋਲ ਜਿਹੜਾ ਇਸ ਟਾਈਮ 10 ਤੋਂ ਪਲੱਸ ਦੁੱਧ ਆ, ਇਹ ਵੀ 13 ਤੋਂ 14 ਲੀਟਰ ਜਿਹੜਾ ਦੁੱਧ ਭਰੀ ਜਾਊਗੀ ਕਰਮ ਵਾਲੀ, ਪਹਿਲਾ ਹੀ ਸੂਆ ਸੂਈ ਆ। ਤੇ ਆਹ ਦੂਜਾ ਸੂਆ ਜਿਹੜੀ ਵਹਿੜ ਸੂਈ ਦਿਖਾਈ ਆਪਾਂ ਤੁਹਾਨੂੰ, ਇਹ ਵੀ ਬਿਲਕੁਲ ਜਾਇਜ਼ ਮੁੱਲ 'ਚ ਪਾਤੀ ਆ ਵੀਰ ਨੇ। ਤੇ ਦੁੱਧ ਇਹ ਵੀ 13 ਤੋਂ 14 ਲੀਟਰ ਭਰੀ ਜਾਊਗੀ ਤੇ ਹੈ ਵੀ ਝੁੰਗੀ ਆ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।